ਉਹ ਬਹੁਤ ਉਹਦੇ ਵਿੱਚ ਖੁਸ਼ੀ ਪੈਦਾ ਹੋ ਜਾਂਦੀ ਹੈ। ਜਿੱਦਾਂ ਬੱਚੇ ਆਉਂਦੇ ਨੇ, ਗੁਰਬਾਣੀ ਦਾ ਪਾਠ ਕਰਦੇ, ਸੰਥਿਆ ਲੈਂਦੇ ਨੇ, ਸਾਰਿਆਂ ਨੂੰ ਫਤਿਹ ਬੁਲਾਉਂਦੇ ਨੇ, ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹ ਬੱਚੇ ਉਹਨਾਂ ਦਾ ਹੀ ਰੂਪ ਹੋਣ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਹ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਮਹਾਰਾਜ ਸਾਰਿਆਂ ਨੂੰ ਬਖਸ਼ਿਸ਼ ਕਰਨ। ਇਸ ਮੌਕੇ ਦੇ ਉੱਤੇ 5-7 ਮਿੰਟ ਇੱਕ ਕਵਿਤਾ ਪੜ੍ਹਨੀ ਮੇਰਾ ਫਰਜ਼ ਬਣਦਾ ਹੈ ਵੀ ਸਤਿਗੁਰੂ ਜੀ ਮਹਾਰਾਜ ਨੇ ਅੰਮ੍ਰਿਤ ਬਾਣੀ ਦੇ ਵਿੱਚ ਜੋ ਲਿਖਿਆ ਹੈ, ਇਹ ਬਹੁਤ ਵੱਡੇ ਸਮੁੰਦਰ ਨੇ ਕਵਿਤਾ ਇਤਿਆਦਿਕ ਦੇ, ਕਦੇ ਵੀ ਸਮਾਪਤ ਨਹੀਂ ਹੁੰਦੇ। ਬੜੇ ਪਿਆਰ ਨਾਲ ਆਪ ਸੰਗਤਾਂ ਸਰਵਣ ਕਰੋ। ਘੜੀ ਸੁਲੱਖਣੀ ਵਾਰ ਮੁਬਾਰਕ, ਜਦ ਘਰ ਜਨਮੇ ਪੁੱਤਰ, ਜਾਪੇ ਮਾਂ ਦੀ ਗੋਦ 'ਚ ਆਇਆ ਚੰਦ ਆਕਾਸ਼ੋਂ ਉੱਤਰ। ਸੱਖਣੇ ਅੰਬਰ ਖੁਸ਼ੀਆਂ ਸੰਦੇ, ਲੱਗੇ ਦਿਸਣ ਅੰਬਾਰ। ਗੁਰਬਾਣੀ ਫੁਰਮਾਵੇ ਪੁੱਤੀਂ, ਗੰਢ ਪਵੇ ਸੰਸਾਰ। ਗੰਢ ਦਾ ਮਤਲਬ ਹੁੰਦਾ ਸੰਬੰਧ ਜੁੜਨਾ। ਔਲਾਦ ਦਾ ਕਰਕੇ ਸਾਡੇ ਸੰਬੰਧ ਜੁੜਦੇ ਨੇ। ਆਪਣੇ ਅੱਗੇ ਦੇ ਅੱਗੇ ਕਈ ਰਿਸ਼ਤੇ ਜਿਹੜੇ ਉਹ ਬਣ ਜਾਂਦੇ ਹਨ ਜਦੋਂ ਸਾਡੇ ਅੰਸ਼ ਵੰਸ਼ ਅੱਗੇ ਚੱਲਦੀ ਆ। ਇਹਦੇ ਵਿੱਚ ਕੋਈ ਲੜਕੇ ਲੜਕੀ ਦਾ ਫਰਕ ਨਹੀਂ ਹੈ। ਜਦੋਂ ਪੂਰਾ ਸ਼ਬਦ ਅਸੀਂ ਪੜ੍ਹਦੇ ਹਾਂ ਨਾ, ਸਿਰਫ ਇਹ ਇੱਕ ਐਗਜ਼ਾਮਪਲ ਹੈ ਵੀ ਜਦੋਂ ਆਪਾਂ ਮਹਾਰਾਜ ਸਾਨੂੰ ਔਲਾਦ ਬਖਸ਼ਿਸ਼ ਕਰਦੇ ਆ, ਉਹਦੇ ਨਾਲ ਸਾਡਾ ਦਾਰੋ ਮਦਾਰ, ਪਰਿਵਾਰ ਦੇ ਜਿਹੜੇ ਸੰਬੰਧ ਆ, ਹੋਰ ਜ਼ਿਆਦਾ ਵੱਧ ਜਾਂਦੇ ਨੇ। ਨਾ ਕੁਦਰਤ ਨੇ ਪੈਦਾ ਕੀਤਾ ਐਸਾ ਹੋਰ ਪਦਾਰਥ, ਜਿਸ ਦੇ ਬਾਝੋਂ ਤਾਜ ਤਖਤ ਸਭ ਜਾਂਦੇ ਦਿਸਣ ਨਿਰਾਰਥ। ਭੂਤਨਿਆਂ ਦਾ ਵਾਸਾ ਜਾਪੇ ਸੋਨੇ ਦਾ ਘਰ ਬਾਰ, ਗੁਰਬਾਣੀ ਫੁਰਮਾਵੇ ਪੁੱਤੀਂ, ਗੰਢ ਪਵੇ ਸੰਸਾਰ। ਤਾਂ ਇੱਥੇ ਨਾਲ ਦੀ ਨਾਲ ਮੈਂ ਇੱਕ ਉਦਾਹਰਨ ਦਿਆਂ। ਸਾਡੇ ਪਿੰਡ ਦਾ ਇੱਕ ਬੰਦਾ ਤੇ ਉਹ ਬਹੁਤ ਜ਼ਿਆਦਾ ਅਮੀਰ ਆ। ਉਹਨੇ ਲੋਕਾਂ ਨੂੰ ਸ਼ਰਾਬਾਂ ਆਦਿਕ ਉੱਥੇ ਪਿਆ ਕੇ ਇੰਡੀਆ 'ਚ ਤੇ ਬੜੀ ਪੈਲੀ ਸਾਰਿਆਂ ਦੀ ਖਰੀਦ ਲਈ। ਫਿਰ ਉਹ ਕੈਨੇਡਾ 'ਚ ਆ ਗਿਆ। ਤਾਂ ਇੱਕ ਦਿਨ ਉਹ ਮੈਨੂੰ ਮਿਲੇ, ਬਜ਼ੁਰਗ ਹੋ ਗਏ ਸੀ ਬਹੁਤ ਜ਼ਿਆਦਾ। ਮੈਂ ਪੁੱਛਿਆ, "ਜੀ ਤੁਹਾਡਾ ਕੀ ਹਾਲ ਚਾਲ ਹੈ? ਫਿਰ ਤੁਹਾਡਾ ਕਿੱਦਾਂ ਸਮਾਂ ਸਪੈਂਡ ਹੁੰਦਾ, ਵੀ ਘਰ ਵਿੱਚ ਕਿੱਦਾਂ ਤੁਸੀਂ ਫਿਰ ਆਪਣੇ ਪੋਤਰ ਪੋਤਰਿਆਂ 'ਚ ਖੇਡਦੇ ਰਹਿੰਦੇ ਹੋ?" ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਜਿਹਾ ਆ ਗਿਆ ਤੇ ਮੈਨੂੰ ਕਹਿਣ ਲੱਗਾ ਵੀ ਭਾਈ ਸਾਹਿਬ, ਪੁੱਤਰ ਪੋਤਰਿਆਂ 'ਚ ਮੈਂ ਕਾਹਦਾ ਖੇਡਣਾ, ਪਿਛਲੇ ਕਈ ਸਾਲਾਂ ਤੋਂ ਮੈਂ ਇੱਥੇ ਰਹਿੰਦਾ ਵਾਂ ਤੇ ਨਾ ਮੇਰੀ ਬੇਟੀ ਨੇ ਵਿਆਹ ਕਰਵਾਇਆ, ਉਹਦੀ ਵੀ 40 ਸਾਲ ਉਮਰ ਹੋ ਚੱਲੀ ਆ, ਮੇਰਾ ਬੇਟਾ ਵੀ 45 ਸਾਲਾਂ ਦਾ ਹੋ ਗਿਆ ਵਾ, ਤੇ ਮੈਂ ਤੇ ਬਸ ਇੱਦਾਂ ਵਿਚਾਰਾ ਟਾਈਮ ਪਾਸ ਕਰਦਾ ਫਿਰਦਾ। ਕਹਿਣ ਦਾ ਭਾਵ ਇਹ ਵੀ ਜ਼ਿੰਦਗੀ ਦੇ ਸਭ ਤੋਂ ਵੱਡੇ ਸੁੱਖ ਹਨ। ਬਜ਼ੁਰਗਾਂ ਨੂੰ ਜਦੋਂ ਪੁੱਤਰ ਪੋਤਰੇ ਬੱਚੇ ਨਾ, ਉਹਨਾਂ ਦਾ ਆਸਰਾ ਮਿਲ ਜਾਂਦਾ, ਉਹਨਾਂ ਨਾਲ ਸਮਾਂ ਸਪੈਂਡ ਕਰਨਾ। ਤੇ ਉਹ ਬੰਦਾ ਵਿਚਾਰਾ ਚੁੱਪ ਜਿਹਾ ਕਰ ਗਿਆ। ਕਹਿਣ ਦਾ ਭਾਵ ਭਾਵੇਂ ਬੰਦੇ ਕੋਲ ਸੋਨੇ ਦੇ ਅੰਬਾਰ ਲੱਗੇ ਹੋਣ, ਵੱਡੀਆਂ ਕੋਠੀਆਂ ਹੋਣ, ਜਿੰਨਾ ਚਿਰ ਉਹਨੂੰ ਅੱਗੇ ਕੁਝ ਦਿਖਾਈ ਨਹੀਂ ਦਿੰਦਾ ਤੇ ਉਹਦੇ ਵਾਸਤੇ ਇਹ ਚੀਜ਼ਾਂ ਕੋਈ ਵੈਲਿਊ ਨਹੀਂ ਰੱਖਦੀਆਂ ਹਨ।
ਸੁਰਗ ਉਤਰ ਧਰਤੀ ਤੇ ਆਵੇ, ਲਾਡ ਕਰੇ ਜਦ ਬੱਚਾ। ਹੋਰ ਸਭੇ ਫਲ ਪੱਕੇ ਮਿੱਠੇ, ਇਹ ਫਲ ਮਿੱਠਾ ਕੱਚਾ। ਵਿੱਚ ਤੋਤਲੀ ਜੀਭ ਦੇ ਹੁੰਦੇ ਸ਼ਹਿਦ ਭਰੇ ਭੰਡਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਬਿਨ ਕਰਮਾਂ ਇਹ ਵਸਤ ਅਮੋਲਕ ਥਿਉਂਦੀ ਹੈ ਨਾ ਭਾਲੀ। ਪਟਰਾਣੀ ਤੋਂ ਗੁਣਾ ਕਰੋੜਾਂ ਬਣੀ ਦਿਸੇ ਪੁੱਤ ਵਾਲੀ। ਭੁੰਜੇ ਸੁੱਤੀ ਭੁੱਖੀ ਭਾਣੀ ਪਹਿਨੇ ਹੋਣ ਲੰਗਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਸਰਬਣ ਬਣ ਅੰਧਲੇ ਮਾਪਿਆਂ ਦੀ ਚੁੱਕਦੇ ਜਿਹੜੇ ਵਹਿੰਗੀ। ਸੋਨੇ ਦੇ ਪਹਾੜੋਂ ਪੁੱਜ ਕੇ ਲੱਖਾਂ ਦਰਜੇ ਮਹਿੰਗੀ। ਨਾ ਇਹਨਾਂ ਦਾ ਵਿੱਚ ਬਜ਼ਾਰਾਂ ਹੁੰਦਾ ਵਣਜ ਵਪਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਅਤਰ ਫੁਲੇਲ ਚ ਨ੍ਹਾਤੀ ਹੋਵੇ, ਨਾਲ ਹੀਰਿਆਂ ਤੋਲੀ। ਪਰੀ ਇੰਦਰ ਦੀ ਹਰਨੀ ਰੰਭਾ ਲੱਗੀ ਹੋਵੇ ਗੋਲੀ। ਬਿਨ ਬੇਟੇ ਦੇ ਸੋਹੰਦੇ ਹੈ ਨਹੀਂ ਕੀਤੇ ਲੱਖ ਸ਼ਿੰਗਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਬਾਲਗ ਹੋ ਕੇ ਵਿਦਿਆ ਪੜ੍ਹ ਕੇ ਕਰਕੇ ਨੇਕ ਕਮਾਈਆਂ, ਸਿਹਰੇ ਬੰਨ੍ਹ ਘਰੀਂ ਲੈ ਆਉਂਦੇ ਭਲੇ ਘਰਾਂ ਦੀਆਂ ਜਾਈਆਂ। ਤੱਕ ਮਾਪਿਆਂ ਦੇ ਚਿਤਵੇ ਸੁਪਨੇ ਹੁੰਦੇ ਫੇਰ ਸਾਕਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਤੇ ਲਾਸਟ ਬੰਦ ਆ। ਸੱਤਾਂ ਲੋਕਾਂ ਦੇ ਵਿੱਚ ਹੈ ਨਾ ਏਸ ਭਾਂਤ ਦੀ ਹੱਟੀ, ਜਿੱਥੋਂ ਪੁੱਤ ਵਟਾਇਆ ਜਾਵੇ ਦੇ ਪਾਰਸ ਦੀ ਵੱਟੀ। ਮੁੱਲੋਂ ਬਿਨਾਂ ਪ੍ਰਾਪਤ ਹੋਵੇ ਜੇ ਤੁਠੇ ਕਰਤਾਰ। ਗੁਰਬਾਣੀ ਫੁਰਮਾਵੇ ਪੁੱਤੀਂ ਗੰਢ ਪਵੇ ਸੰਸਾਰ। ਔਲਾਦ ਤੇ ਅਕਾਲ ਪੁਰਖ ਵਾਹਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਨੇ। ਸਭ ਤੋਂ ਵੱਡੀ ਦਾਤ ਇਹ ਆ ਵੀ ਜਿਹੜੇ ਉਹ ਬੱਚੇ ਨੇ, ਉਹ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹਿਣ। ਇੱਥੇ ਅਸੀਂ ਪਤਾ ਨਹੀਂ ਕਈ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਆ ਤੇ ਕਈ ਵਾਰੀ ਨਿਆਣਿਆਂ ਨੂੰ ਘਰ ਵਾਲੇ ਫੜ ਫੜ ਕੇ ਰੱਖਦੇ ਆ, ਉਹ ਫਿਰ ਬਾਹਰ ਭੱਜਦੇ ਆ ਤੇ ਬੜੀ ਮੁਸ਼ਕਲ ਹੁੰਦੀ ਹੈ। ਵੇਖੋ, ਮਹਾਰਾਜ ਦੀ ਕਿਰਪਾ ਵਾ, ਇਹ ਸਿੰਘ ਸਾਹਿਬ ਜੀ ਦਾ ਹੀ ਪ੍ਰਭਾਵ ਆ, ਉਹਨਾਂ ਦਾ ਹੀ ਖੂਨ ਆ ਵੀ ਨਿਆਣਿਆਂ ਦੇ ਵਿੱਚ ਟਿਕਾਓ ਵੀ ਹੈਗਾ। ਬੱਚੇ ਚੁੱਪ ਕਰਕੇ ਕਿੰਨੇ ਚਿਰ ਦੇ ਬੈਠੇ ਨੇ, ਗੁਰਬਾਣੀ ਦਾ ਪਾਠ ਸੁਣ ਰਹੇ ਹਨ ਤੇ ਮਹਾਰਾਜ ਕਿਰਪਾ ਕਰਨ। ਇਸੇ ਤਰ੍ਹਾਂ ਅਸੀਂ ਸਾਰੇ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜੇ ਰਹੀਏ ਤੇ ਸਤਿਗੁਰੂ ਜੀ ਸਾਨੂੰ ਸ਼ੁਭ ਗੁਣ ਬਖਸ਼ਿਸ਼ ਕਰਨ। ਇਹ ਹਰ ਇੱਕ ਇਨਸਾਨ ਦੀ ਨਾ ਇੱਛਾ ਹੁੰਦੀ ਆ ਜਿੱਦਾਂ ਜਿਹੜੇ ਮਾਤਾ ਜੀ ਉਹ ਤੇ ਸਾਡੇ ਆਪਣੇ ਨੇ, ਸਾਨੂੰ ਦਬਕੇ ਵੀ ਮਾਰ ਲੈਂਦੇ ਆ ਵੀ ਤੁਸੀਂ ਕੀ ਕਰਦੇ, ਕਿਤੇ ਸਾਨੂੰ ਇੱਕ ਆਪਣੇਪਣ ਦਾ ਅਹਿਸਾਸ ਹੁੰਦਾ ਵੀ ਸਾਡਾ ਕੋਈ ਆਪਣਾ ਵਾ। ਇੱਕ ਦਿਨ ਦਫ਼ਤਰ 'ਚ ਉੱਥੇ ਗੱਲਬਾਤ, ਵਰਤਾ ਦਿਓ ਪ੍ਰਸ਼ਾਦ। ਇੱਕ ਦਿਨ ਉੱਥੇ ਦਫ਼ਤਰ 'ਚ ਗੱਲਬਾਤ ਚੱਲਦੀ ਸੀ ਤੇ ਅੱਛਾ, ਸ਼ਬਦ ਪੜ੍ਹਨਾ, ਬੱਚਿਆਂ ਨੇ ਕੀਰਤਨ ਕਰਨਾ ਹੈ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ ਜੀ। ਤੇ ਮੈਂ 1 ਮਿੰਟ ਉਹ ਬੇਨਤੀ ਕਰਾਂ, ਇੱਕ ਦਿਨ ਉਹ ਗੱਲਬਾਤ ਚੱਲਦੀ ਸੀ ਤੇ ਉੱਥੇ ਗੱਲ ਕਹਿੰਦੇ ਵੀ ਬਗੀਚੇ ਦਾ ਤੁਸੀਂ ਵਿਆਹ ਸੁਣਿਆ? ਮਾਤਾ ਜੀ ਵੀ ਲਾਗੇ ਸੀ, ਕਹਿੰਦੇ ਮੈਨੂੰ ਵਿਖਾ ਤੇ ਦਿਓ ਵੀ ਬਗੀਚਾ ਕਹਿੰਦੇ ਕਿਹਨੂੰ ਆ। ਅੱਛਾ, ਮੁੜ ਕੇ ਮੈਨੂੰ ਕਹਿੰਦੇ ਵੀ ਇਹਨੂੰ ਕਹਿੰਦੇ, ਕਹਿੰਦੇ ਇਹ ਬਗੀਚਾ ਇਹ ਤੇ ਇੱਥੇ ਤੁਰਿਆ ਫਿਰਦਾ ਹੁੰਦਾ। ਤੋ ਕਹਿਣ ਦਾ ਵਾ ਵੀ ਉਹ ਕਵਿਤਾ ਤੁਸੀਂ ਘਰੇ ਆਪਣੀ YouTube ਤੇ ਵੱਡੀ LED ਦੇ ਉੱਤੇ ਜਾ ਕੇ ਸੁਣ ਲਿਓ। ਮਹਾਰਾਜ ਕਿਰਪਾ ਕਰਨ। ਜਿੱਦਾਂ ਨਾ ਮੇਰੇ ਮਨ 'ਚ ਇੱਛਾ ਆਈ ਵੀ ਕੋਈ ਆਪਣੇ ਬੱਚਿਆਂ ਨੂੰ ਕੁਝ ਜੋੜ ਕੇ ਦਿੰਦਾ, ਧਨ ਪਦਾਰਥ ਪੈਲੀ ਆਦਿਕ, ਤੇ ਮੈਂ ਖਡੂਰ ਸਾਹਿਬ ਕਥਾ ਕਰਦਾ ਹੁੰਦਾ ਸੀ। ਮੈਂ ਸੋਚਿਆ ਵੀ ਮਹਾਰਾਜ ਕਿਰਪਾ ਕਰੋ, ਮੇਰੇ ਕੋਲ ਆਪਣੀ ਸਾਰੀ ਕਥਾ ਕਰਵਾ ਲਓ। ਉਹ ਫਿਰ ਮਹਾਰਾਜ 10 ਸਾਲ ਮੈਂ ਲੱਗਾ ਰਿਹਾ ਕਥਾ ਕਰਨ, ਮਹਾਰਾਜ ਨੇ ਨਾ 610 ਘੰਟਿਆਂ 'ਚ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਵਾ ਲਈ। ਫਿਰ ਮੈਂ ਗੂਗਲ ਡਰਾਈਵ ਦੇ ਉੱਤੇ ਅਪਲੋਡ ਕਰ ਦਿੱਤੀ। ਮੇਰੇ ਮਨ 'ਚ ਇੱਕ ਫੁਰਨਾ ਆਇਆ ਵੀ ਜਿਹੜੇ ਮੇਰੇ ਬੱਚੇ ਪੁੱਤਰ ਨੇ, ਜਿਹੜੇ ਅੱਗੇ ਹੋਰ ਜਿਹੜੇ ਵੀ ਕੋਈ ਹੋਣਗੇ, ਉਹ ਕਹਿਣਗੇ ਵੀ ਸਾਡੇ ਖਾਨਦਾਨ ਦੇ ਵਿੱਚ ਵੀ ਕੋਈ ਬਗੀਚਾ ਸਿੰਘ ਹੋਇਆ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਕਥਾ ਕੀਤੀ ਸੀ। ਕਹਿਣ ਦਾ ਭਾਵ ਇਹ ਵੀ ਜਿੱਦਾਂ ਆਪਾਂ ਫਖਰ ਮਹਿਸੂਸ ਕਰਦੇ ਹਾਂ ਨਾ ਵੀ ਸਾਡੇ ਖਾਨਦਾਨ ਦੇ ਵਿੱਚ ਵੀ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਹੋਏ ਨੇ, ਤੇ ਉਹਨਾਂ ਨੂੰ ਯਾਦ ਕਰਕੇ ਜਿਹੜੇ ਸਾਡੇ ਫਿਰ ਬੱਚੇ ਆ ਕਦੇ ਵੀ ਕੋਈ ਭੈੜਾ ਕੰਮ ਨਹੀਂ ਕਰਦੇ ਤੇ ਉਹ ਗੁਰੂ ਦੇ ਰਸਤੇ ਸਿੱਧੇ ਚੱਲੇ ਜਾਂਦੇ ਆ ਵੀ ਸਾਡੇ ਜਿਹੜੇ ਵੱਡੇ ਵਡੇਰੇ ਉਹ ਇੰਨੇ ਮਹਾਨ ਹੋਏ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।